ਤੱਕ, ਨਵੀਆਂ ਫੀਸਾਂ ਤੱਕ ਸਭ ਕੁਝ ਪਹਿਲਾਂ ਵਰਗਾ ਨਹੀਂ ਰਹੇਗਾ। ਇਸ ਨਵੇਂ ਨਿਯਮ ਦਾ ਸਿੱਧਾ ਅਸਰ ਭਾਰਤੀ ਵੀਜ਼ਾ ਬਿਨੈਕਾਰਾਂ ਤੇ ਪਵੇਗਾ। ਅਮਰੀਕਾ ਨੇ ਗੈਰ ਪ੍ਰਵਾਸੀ ਵੀਜ਼ਾ NIV ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। ਹੁਣ ਸਾਰੇ ਬਿਨੈਕਾਰਾਂ ਨੂੰ ਵੀਜ਼ਾ ਇੰਟਰਵਿਊ ਉਹਨਾਂ ਦੇ ਨਾਗਰਿਕਤਾ ਵਾਲੇ ਦੇਸ਼ ਜਾਂ ਕਾਨੂੰਨੀ ਨਿਵਾਸ ਵਾਲੇ ਸਥਾਨ ਤੇ ਹੀ ਦੇਣੀ ਪਵੇਗੀ। ਇਸ ਦਾ ਮਤਲਬ ਇਹ ਹੈ ਕਿ ਭਾਰਤੀ ਨਾਗਰਿਕ ਹੁਣ ਜਲਦੀ ਯਾਤਰਾ ਕਰਨ ਦੇ ਲਈ ਥਾਈਲੈਂਡ, ਸਿੰਗਾਪੁਰ ਜਾਂ ਜਰਮਨੀ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ B1 ਜਾਂ B2 visa ਦੇ ਲਈ ਇੰਟਰਵਿਊ ਨਹੀਂ ਦੇ ਸਕਣਗੇ। ਕੋਰੋਨਾ ਕਾਲ ਦੇ ਦੌਰਾਨ ਅਮਰੀਕੀ ਐਮਬੈਸੀ ਨੇ ਅਸਥਾਈ ਰਾਹਤ ਪ੍ਰਦਾਨ ਕੀਤੀ ਸੀ ਤਾਂ ਜੋ ਭਾਰਤੀ ਬਿਨੈਕਾਰ ਕਿਸੇ ਹੋਰ ਦੇਸ਼ ਜਾਂ ਜਾ ਕੇ ਇੰਟਰਵਿਊ ਦੇ ਲਈ ਹਾਜ਼ਰ ਹੋ ਸਕਣ, ਕਿਉਂਕਿ ਕੋਵਿਡ-19 ਮਹਾਮਾਰੀ ਦੌਰਾਨ ਵੀਜ਼ਾ ਅਪੁਆਇੰਟਮੈਂਟ ਲਈ ਉਡੀਕ ਸਮਾਂ ਬਹੁਤ ਜ਼ਿਆਦਾ ਸੀ। ਬਹੁਤ ਸਾਰੇ ਭਾਰਤੀ ਨਾਗਰਿਕਾਂ ਨੇ ਇਸ ਵਿਕਲਪ ਦਾ ਫਾਇਦਾ ਵੀ ਚੁੱਕਿਆ ਸੀ ਤੇ ਥਾਈਲੈਂਡ ਤੇ ਬੈਂਕਾਕ, ਸਿੰਗਾਪੁਰ, ਫਰੈਂਕਫਰਟ, ਬ੍ਰਾਜ਼ੀਲ ਵਰਗੇ ਦੇਸ਼ਾਂ ਵਿੱਚ ਜਾ ਕੇ ਇੰਟਰਵਿਊ ਵੀ ਦਿੱਤੀ ਸੀ ਅਤੇ ਵੀਜ਼ਾ ਲੈਣ ਦੇ ਵਿੱਚ ਉਹ ਕਾਮਯਾਬ ਵੀ ਹੋਏ ਸੀ। ਸੋ ਇੰਟਰਵਿਊ ਤੋਂ ਬਾਅਦ ਉਹ ਆਪਣੇ ਦੇਸ਼ ਪਾਸਪੋਰਟ ਪ੍ਰਾਪਤ ਕਰਕੇ ਭਾਰਤ ਵਾਪਸ ਆ ਜਾਂਦੇ ਸਨ, ਪਰ ਹੁਣ ਅਮਰੀਕਾ ਦੇ ਵੱਲੋਂ ਇਸ ਵਿਕਲਪ ਨੂੰ ਬੰਦ ਕਰ ਦਿੱਤਾ ਗਿਆ ਹੈ। USA ਦੇ ਵੱਲੋਂ ਇਹ ਬਦਲਾਅ ਸੈਲਾਨੀ, ਕਾਰੋਬਾਰਾਂ, ਵਿਦਿਆਰਥੀਆਂ, ਅਸਥਾਈ ਕਰਮਚਾਰੀਆਂ ਆਦਿ ਤੇ ਲਾਗੂ ਹੋਵੇਗਾ। ਡੋਨਲਡ ਟਰੰਪ ਦੇ ਦੂਜੇ ਕਾਰਜਕਾਲ ਦੌਰਾਨ ਵੀਜ਼ਾ ਨਿਯਮਾਂ ਹੋਰ ਸਖਤ ਕਰ ਦਿੱਤੇ ਗਏ ਨੇ। ਵੀਜ਼ਾ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਵੀ ਕੀਤੇ ਗਏ ਨੇ। 2 ਸਤੰਬਰ ਤੋਂ ਨਵਾਂ ਨਿਯਮ ਲਾਗੂ ਹੋਇਆ ਹੈ ਕਿ ਹੁਣ ਸਾਰੇ NIV ਬਿਨੈਕਾਰ ਉਮਰ ਹੱਦ ਦੀ ਪਰਵਾਹ ਕੀਤੇ ਬਿਨਾਂ ਸਿੱਧਾ ਆਪਣੇ ਦੇਸ਼ ਦੇ ਕੌਂਸਲਰ ਇੰਟਰਵਿਊ ਦੇ ਵਿੱਚੋਂ ਉਹਨਾਂ ਨੂੰ ਗੁਜ਼ਰਨਾ ਪਵੇਗਾ। ਭਾਵ ਉਹਨਾਂ ਦੇ ਨਾਗਰਿਕਤਾ ਵਾਲੇ ਦੇਸ਼ ਦੇ ਵਿੱਚ ਹੀ ਹੁਣ ਐਪਲੀਕੇਸ਼ਨ ਦਿੱਤੀਆਂ ਜਾ ਸਕਣਗੀਆਂ। ਜਿਨ੍ਹਾਂ ਲੋਕਾਂ ਦਾ ਪਹਿਲਾਂ ਹੀ ਜਾਰੀ ਕੀਤਾ B1 ਜਾਂ B2 visa ਪਿਛਲੇ 12 ਮਹੀਨਿਆਂ ਦੇ ਅੰਦਰ ਖਤਮ ਹੋ ਗਿਆ ਸੀ ਅਤੇ ਜਿਨ੍ਹਾਂ ਦੀ ਉਮਰ 18 ਸਾਲ ਜਾਂ ਇਸ ਤੋਂ ਵੱਧ ਸੀ, ਕੁਝ ਮਾਮਲਿਆਂ ਦੇ ਵਿੱਚ ਇੰਟਰਵਿਊ ਦੀ ਛੋਟ ਦਿੱਤੀ ਜਾ ਸਕਦੀ ਹੈ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਹੁਣ ਵੀਜ਼ਾ ਅਪਲਾਈ ਕਰਨ ਦੇ ਲਈ ਆਪਣੇ ਨਾਗਰਿਕਤਾ ਵਾਲੇ ਦੇਸ਼ ਦੇ ਵਿੱਚ ਹੀ ਇੰਟਰਵਿਊ ਦੇਣ ਦੀ ਆਪਸ਼ਨ ਹੈ ਜਿਹੜੀ USA ਦੇ ਵੱਲੋਂ ਦਿੱਤੀ ਗਈ ਹੈ। ਹੁਣ ਦੂਜੇ ਦੇਸ਼ਾਂ ਦੇ ਵਿੱਚ ਇੰਟਰਵਿਊ ਦੇਣ ਦੀ ਆਪਸ਼ਨ ਭਾਰਤੀ ਨਾਗਰਿਕਾਂ ਕੋਲ ਅਤੇ ਹੋਰ ਕਈ ਦੇਸ਼ਾਂ ਦੇ ਨਾਗਰਿਕਾਂ ਕੋਲ ਨਹੀਂ ਰਹੇਗੀ। ਸੋ ਵੀਜ਼ਾ ਸਖਤੀ ਦੇ ਵਿੱਚ ਇਹ ਇੱਕ ਨਵਾਂ ਨਿਯਮ ਲਾਗੂ ਹੋ ਗਿਆ। ਡੋਨਲਡ ਟਰੰਪ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੀਜ਼ਾ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ। ਉਹਨਾਂ ਬਦਲਾਵਾਂ ਦੇ ਵਿੱਚੋਂ ਇਹ ਵੀ ਇੱਕ ਵੱਡਾ ਬਦਲਾਅ ਮੰਨਿਆ ਜਾ ਰਿਹਾ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਜੇਕਰ ਤੁਸੀਂ ਅਮਰੀਕਾ ਦਾ ਵੀਜ਼ਾ ਲੈਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਆਉਣ ਵਾਲੇ ਮਹੀਨਿਆਂ ਦੇ ਵਿੱਚ ਵੀਜ਼ਾ ਪ੍ਰਕਿਰਿਆ ਦੇ ਵਿੱਚ ਕਈ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਹੁਣ ਪਾਸਪੋਰਟ ਤੋਂ ਲੈ ਕੇ ਇੰਟਰਵਿਊ ਤੱਕ, ਨਵੀਆਂ ਫੀਸਾਂ ਤੱਕ ਸਭ ਕੁਝ ਪਹਿਲਾਂ ਵਰਗਾ ਨਹੀਂ ਰਹੇਗਾ। ਇਸ ਨਵੇਂ ਨਿਯਮ ਦਾ ਸਿੱਧਾ ਅਸਰ ਭਾਰਤੀ ਵੀਜ਼ਾ ਬਿਨੈਕਾਰਾਂ ਤੇ ਪਵੇਗਾ। ਅਮਰੀਕਾ ਨੇ ਗੈਰ ਪ੍ਰਵਾਸੀ ਵੀਜ਼ਾ NIV ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। ਹੁਣ ਸਾਰੇ ਬਿਨੈਕਾਰਾਂ ਨੂੰ ਵੀਜ਼ਾ ਇੰਟਰਵਿਊ ਉਹਨਾਂ ਦੇ ਨਾਗਰਿਕਤਾ ਵਾਲੇ ਦੇਸ਼ ਜਾਂ ਕਾਨੂੰਨੀ ਨਿਵਾਸ ਵਾਲੇ ਸਥਾਨ ਤੇ ਹੀ ਦੇਣੀ ਪਵੇਗੀ।
ਇਸ ਦਾ ਮਤਲਬ ਇਹ ਹੈ ਕਿ ਭਾਰਤੀ ਨਾਗਰਿਕ ਹੁਣ ਜਲਦੀ ਯਾਤਰਾ ਕਰਨ ਦੇ ਲਈ ਥਾਈਲੈਂਡ, ਸਿੰਗਾਪੁਰ ਜਾਂ ਜਰਮਨੀ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ B1 ਜਾਂ B2 visa ਦੇ ਲਈ ਇੰਟਰਵਿਊ ਨਹੀਂ ਦੇ ਸਕਣਗੇ। ਕੋਰੋਨਾ ਕਾਲ ਦੇ ਦੌਰਾਨ ਅਮਰੀਕੀ ਐਮਬੈਸੀ ਨੇ ਅਸਥਾਈ ਰਾਹਤ ਪ੍ਰਦਾਨ ਕੀਤੀ ਸੀ ਤਾਂ ਜੋ ਭਾਰਤੀ ਬਿਨੈਕਾਰ ਕਿਸੇ ਹੋਰ ਦੇਸ਼ ਜਾਂ ਜਾ ਕੇ ਇੰਟਰਵਿਊ ਦੇ ਲਈ ਹਾਜ਼ਰ ਹੋ ਸਕਣ, ਕਿਉਂਕਿ ਕੋਵਿਡ-19 ਮਹਾਮਾਰੀ ਦੌਰਾਨ ਵੀਜ਼ਾ ਅਪੁਆਇੰਟਮੈਂਟ ਲਈ ਉਡੀਕ ਸਮਾਂ ਬਹੁਤ ਜ਼ਿਆਦਾ ਸੀ। ਬਹੁਤ ਸਾਰੇ ਭਾਰਤੀ ਨਾਗਰਿਕਾਂ ਨੇ ਇਸ ਵਿਕਲਪ ਦਾ ਫਾਇਦਾ ਵੀ ਚੁੱਕਿਆ ਸੀ ਤੇ ਥਾਈਲੈਂਡ ਤੇ ਬੈਂਕਾਕ, ਸਿੰਗਾਪੁਰ, ਫਰੈਂਕਫਰਟ, ਬ੍ਰਾਜ਼ੀਲ ਵਰਗੇ ਦੇਸ਼ਾਂ ਵਿੱਚ ਜਾ ਕੇ ਇੰਟਰਵਿਊ ਵੀ ਦਿੱਤੀ ਸੀ ਅਤੇ ਵੀਜ਼ਾ ਲੈਣ ਦੇ ਵਿੱਚ ਉਹ ਕਾਮਯਾਬ ਵੀ ਹੋਏ ਸੀ। ਸੋ ਇੰਟਰਵਿਊ ਤੋਂ ਬਾਅਦ ਉਹ ਆਪਣੇ ਦੇਸ਼ ਪਾਸਪੋਰਟ ਪ੍ਰਾਪਤ ਕਰਕੇ ਭਾਰਤ ਵਾਪਸ ਆ ਜਾਂਦੇ ਸਨ, ਪਰ ਹੁਣ ਅਮਰੀਕਾ ਦੇ ਵੱਲੋਂ ਇਸ ਵਿਕਲਪ ਨੂੰ ਬੰਦ ਕਰ ਦਿੱਤਾ ਗਿਆ ਹੈ। USA ਦੇ ਵੱਲੋਂ ਇਹ ਬਦਲਾਅ ਸੈਲਾਨੀ, ਕਾਰੋਬਾਰਾਂ, ਵਿਦਿਆਰਥੀਆਂ, ਅਸਥਾਈ ਕਰਮਚਾਰੀਆਂ ਆਦਿ ਤੇ ਲਾਗੂ ਹੋਵੇਗਾ। ਡੋਨਲਡ ਟਰੰਪ ਦੇ ਦੂਜੇ ਕਾਰਜਕਾਲ ਦੌਰਾਨ ਵੀਜ਼ਾ ਨਿਯਮਾਂ ਹੋਰ ਸਖਤ ਕਰ ਦਿੱਤੇ ਗਏ ਨੇ। ਵੀਜ਼ਾ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਵੀ ਕੀਤੇ ਗਏ ਨੇ। 2 ਸਤੰਬਰ ਤੋਂ ਨਵਾਂ ਨਿਯਮ ਲਾਗੂ ਹੋਇਆ ਹੈ ਕਿ ਹੁਣ ਸਾਰੇ NIV ਬਿਨੈਕਾਰ ਉਮਰ ਹੱਦ ਦੀ ਪਰਵਾਹ ਕੀਤੇ ਬਿਨਾਂ ਸਿੱਧਾ ਆਪਣੇ ਦੇਸ਼ ਦੇ ਕੌਂਸਲਰ ਇੰਟਰਵਿਊ ਦੇ ਵਿੱਚੋਂ ਉਹਨਾਂ ਨੂੰ ਗੁਜ਼ਰਨਾ ਪਵੇਗਾ। ਭਾਵ ਉਹਨਾਂ ਦੇ ਨਾਗਰਿਕਤਾ ਵਾਲੇ ਦੇਸ਼ ਦੇ ਵਿੱਚ ਹੀ ਹੁਣ ਐਪਲੀਕੇਸ਼ਨ ਦਿੱਤੀਆਂ ਜਾ ਸਕਣਗੀਆਂ। ਜਿਨ੍ਹਾਂ ਲੋਕਾਂ ਦਾ ਪਹਿਲਾਂ ਹੀ ਜਾਰੀ ਕੀਤਾ B1 ਜਾਂ B2 visa ਪਿਛਲੇ 12 ਮਹੀਨਿਆਂ ਦੇ ਅੰਦਰ ਖਤਮ ਹੋ ਗਿਆ ਸੀ ਅਤੇ ਜਿਨ੍ਹਾਂ ਦੀ ਉਮਰ 18 ਸਾਲ ਜਾਂ ਇਸ ਤੋਂ ਵੱਧ ਸੀ, ਕੁਝ ਮਾਮਲਿਆਂ ਦੇ ਵਿੱਚ ਇੰਟਰਵਿਊ ਦੀ ਛੋਟ ਦਿੱਤੀ ਜਾ ਸਕਦੀ ਹੈ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਹੁਣ ਵੀਜ਼ਾ ਅਪਲਾਈ ਕਰਨ ਦੇ ਲਈ ਆਪਣੇ ਨਾਗਰਿਕਤਾ ਵਾਲੇ ਦੇਸ਼ ਦੇ ਵਿੱਚ ਹੀ ਇੰਟਰਵਿਊ ਦੇਣ ਦੀ ਆਪਸ਼ਨ ਹੈ ਜਿਹੜੀ USA ਦੇ ਵੱਲੋਂ ਦਿੱਤੀ ਗਈ ਹੈ। ਹੁਣ ਦੂਜੇ ਦੇਸ਼ਾਂ ਦੇ ਵਿੱਚ ਇੰਟਰਵਿਊ ਦੇਣ ਦੀ ਆਪਸ਼ਨ ਭਾਰਤੀ ਨਾਗਰਿਕਾਂ ਕੋਲ ਅਤੇ ਹੋਰ ਕਈ ਦੇਸ਼ਾਂ ਦੇ ਨਾਗਰਿਕਾਂ ਕੋਲ ਨਹੀਂ ਰਹੇਗੀ। ਸੋ ਵੀਜ਼ਾ ਸਖਤੀ ਦੇ ਵਿੱਚ ਇਹ ਇੱਕ ਨਵਾਂ ਨਿਯਮ ਲਾਗੂ ਹੋ ਗਿਆ। ਡੋਨਲਡ ਟਰੰਪ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੀਜ਼ਾ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ। ਉਹਨਾਂ ਬਦਲਾਵਾਂ ਦੇ ਵਿੱਚੋਂ ਇਹ ਵੀ ਇੱਕ ਵੱਡਾ ਬਦਲਾਅ ਮੰਨਿਆ ਜਾ ਰਿਹਾ ਹੈ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਜੇਕਰ ਤੁਸੀਂ ਅਮਰੀਕਾ ਦਾ ਵੀਜ਼ਾ ਲੈਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਆਉਣ ਵਾਲੇ ਮਹੀਨਿਆਂ ਦੇ ਵਿੱਚ ਵੀਜ਼ਾ ਪ੍ਰਕਿਰਿਆ ਦੇ ਵਿੱਚ ਕਈ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਹੁਣ ਪਾਸਪੋਰਟ ਤੋਂ ਲੈ ਕੇ ਇੰਟਰਵਿਊ ਤੱਕ, ਨਵੀਆਂ ਫੀਸਾਂ ਤੱਕ ਸਭ ਕੁਝ ਪਹਿਲਾਂ ਵਰਗਾ ਨਹੀਂ ਰਹੇਗਾ। ਇਸ ਨਵੇਂ ਨਿਯਮ ਦਾ ਸਿੱਧਾ ਅਸਰ ਭਾਰਤੀ ਵੀਜ਼ਾ ਬਿਨੈਕਾਰਾਂ ਤੇ ਪਵੇਗਾ। ਅਮਰੀਕਾ ਨੇ ਗੈਰ ਪ੍ਰਵਾਸੀ ਵੀਜ਼ਾ NIV ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। ਹੁਣ ਸਾਰੇ ਬਿਨੈਕਾਰਾਂ ਨੂੰ ਵੀਜ਼ਾ ਇੰਟਰਵਿਊ ਉਹਨਾਂ ਦੇ ਨਾਗਰਿਕਤਾ ਵਾਲੇ ਦੇਸ਼ ਜਾਂ ਕਾਨੂੰਨੀ ਨਿਵਾਸ ਵਾਲੇ ਸਥਾਨ ਤੇ ਹੀ ਦੇਣੀ ਪਵੇਗੀ।
ਇਸ ਦਾ ਮਤਲਬ ਇਹ ਹੈ ਕਿ ਭਾਰਤੀ ਨਾਗਰਿਕ ਹੁਣ ਜਲਦੀ ਯਾਤਰਾ ਕਰਨ ਦੇ ਲਈ ਥਾਈਲੈਂਡ, ਸਿੰਗਾਪੁਰ ਜਾਂ ਜਰਮਨੀ ਵਰਗੇ ਦੇਸ਼ਾਂ ਦੇ ਵਿੱਚ ਜਾ ਕੇ B1 ਜਾਂ B2 visa ਦੇ ਲਈ ਇੰਟਰਵਿਊ ਨਹੀਂ ਦੇ ਸਕਣਗੇ। ਕੋਰੋਨਾ ਕਾਲ ਦੇ ਦੌਰਾਨ ਅਮਰੀਕੀ ਐਮਬੈਸੀ ਨੇ ਅਸਥਾਈ ਰਾਹਤ ਪ੍ਰਦਾਨ ਕੀਤੀ ਸੀ ਤਾਂ ਜੋ ਭਾਰਤੀ ਬਿਨੈਕਾਰ ਕਿਸੇ ਹੋਰ ਦੇਸ਼ ਜਾਂ ਜਾ ਕੇ ਇੰਟਰਵਿਊ ਦੇ ਲਈ ਹਾਜ਼ਰ ਹੋ ਸਕਣ, ਕਿਉਂਕਿ ਕੋਵਿਡ-19 ਮਹਾਮਾਰੀ ਦੌਰਾਨ ਵੀਜ਼ਾ ਅਪੁਆਇੰਟਮੈਂਟ ਲਈ ਉਡੀਕ ਸਮਾਂ ਬਹੁਤ ਜ਼ਿਆਦਾ ਸੀ। ਬਹੁਤ ਸਾਰੇ ਭਾਰਤੀ ਨਾਗਰਿਕਾਂ ਨੇ ਇਸ ਵਿਕਲਪ ਦਾ ਫਾਇਦਾ ਵੀ ਚੁੱਕਿਆ ਸੀ ਤੇ ਥਾਈਲੈਂਡ ਤੇ ਬੈਂਕਾਕ, ਸਿੰਗਾਪੁਰ, ਫਰੈਂਕਫਰਟ, ਬ੍ਰਾਜ਼ੀਲ ਵਰਗੇ ਦੇਸ਼ਾਂ ਵਿੱਚ ਜਾ ਕੇ ਇੰਟਰਵਿਊ ਵੀ ਦਿੱਤੀ ਸੀ ਅਤੇ ਵੀਜ਼ਾ ਲੈਣ ਦੇ ਵਿੱਚ ਉਹ ਕਾਮਯਾਬ ਵੀ ਹੋਏ ਸੀ। ਸੋ ਇੰਟਰਵਿਊ ਤੋਂ ਬਾਅਦ ਉਹ ਆਪਣੇ ਦੇਸ਼ ਪਾਸਪੋਰਟ ਪ੍ਰਾਪਤ ਕਰਕੇ ਭਾਰਤ ਵਾਪਸ ਆ ਜਾਂਦੇ ਸਨ, ਪਰ ਹੁਣ ਅਮਰੀਕਾ ਦੇ ਵੱਲੋਂ ਇਸ ਵਿਕਲਪ ਨੂੰ ਬੰਦ ਕਰ ਦਿੱਤਾ ਗਿਆ ਹੈ। USA ਦੇ ਵੱਲੋਂ ਇਹ ਬਦਲਾਅ ਸੈਲਾਨੀ, ਕਾਰੋਬਾਰਾਂ, ਵਿਦਿਆਰਥੀਆਂ, ਅਸਥਾਈ ਕਰਮਚਾਰੀਆਂ ਆਦਿ ਤੇ ਲਾਗੂ ਹੋਵੇਗਾ। ਡੋਨਲਡ ਟਰੰਪ ਦੇ ਦੂਜੇ ਕਾਰਜਕਾਲ ਦੌਰਾਨ ਵੀਜ਼ਾ ਨਿਯਮਾਂ ਹੋਰ ਸਖਤ ਕਰ ਦਿੱਤੇ ਗਏ ਨੇ। ਵੀਜ਼ਾ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਵੀ ਕੀਤੇ ਗਏ ਨੇ। 2 ਸਤੰਬਰ ਤੋਂ ਨਵਾਂ ਨਿਯਮ ਲਾਗੂ ਹੋਇਆ ਹੈ ਕਿ ਹੁਣ ਸਾਰੇ NIV ਬਿਨੈਕਾਰ ਉਮਰ ਹੱਦ ਦੀ ਪਰਵਾਹ ਕੀਤੇ ਬਿਨਾਂ ਸਿੱਧਾ ਆਪਣੇ ਦੇਸ਼ ਦੇ ਕੌਂਸਲਰ ਇੰਟਰਵਿਊ ਦੇ ਵਿੱਚੋਂ ਉਹਨਾਂ ਨੂੰ ਗੁਜ਼ਰਨਾ ਪਵੇਗਾ। ਭਾਵ ਉਹਨਾਂ ਦੇ ਨਾਗਰਿਕਤਾ ਵਾਲੇ ਦੇਸ਼ ਦੇ ਵਿੱਚ ਹੀ ਹੁਣ ਐਪਲੀਕੇਸ਼ਨਸ ਦਿੱਤੀਆਂ ਜਾ ਸਕਣਗੀਆਂ। ਜਿਨ੍ਹਾਂ ਲੋਕਾਂ ਦਾ ਪਹਿਲਾਂ ਹੀ ਜਾਰੀ ਕੀਤਾ B1 ਜਾਂ B2 visa ਪਿਛਲੇ 12 ਮਹੀਨਿਆਂ ਦੇ ਅੰਦਰ ਖਤਮ ਹੋ ਗਿਆ ਸੀ ਅਤੇ ਜਿਨ੍ਹਾਂ ਦੀ ਉਮਰ 18 ਸਾਲ ਜਾਂ ਇਸ ਤੋਂ ਵੱਧ ਸੀ, ਕੁਝ ਮਾਮਲਿਆਂ ਦੇ ਵਿੱਚ ਇੰਟਰਵਿਊ ਦੀ ਛੋਟ ਦਿੱਤੀ ਜਾ ਸਕਦੀ ਹੈ, ਪਰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਹੁਣ ਵੀਜ਼ਾ ਅਪਲਾਈ ਕਰਨ ਦੇ ਲਈ ਆਪਣੇ ਨਾਗਰਿਕਤਾ ਵਾਲੇ ਦੇਸ਼ ਦੇ ਵਿੱਚ ਹੀ ਇੰਟਰਵਿਊ ਦੇਣ ਦੀ ਆਪਸ਼ਨ ਹੈ ਜਿਹੜੀ USA ਦੇ ਵੱਲੋਂ ਦਿੱਤੀ ਗਈ ਹੈ। ਹੁਣ ਦੂਜੇ ਦੇਸ਼ਾਂ ਦੇ ਵਿੱਚ ਇੰਟਰਵਿਊ ਦੇਣ ਦੀ ਆਪਸ਼ਨ ਭਾਰਤੀ ਨਾਗਰਿਕਾਂ ਕੋਲ ਅਤੇ ਹੋਰ ਕਈ ਦੇਸ਼ਾਂ ਦੇ ਨਾਗਰਿਕਾਂ ਕੋਲ ਨਹੀਂ ਰਹੇਗੀ। ਸੋ ਵੀਜ਼ਾ ਸਖਤੀ ਦੇ ਵਿੱਚ ਇਹ ਇੱਕ ਨਵਾਂ ਨਿਯਮ ਲਾਗੂ ਹੋ ਗਿਆ। ਡੋਨਲਡ ਟਰੰਪ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵੀਜ਼ਾ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ। ਉਹਨਾਂ ਬਦਲਾਵਾਂ ਦੇ ਵਿੱਚੋਂ ਇਹ ਵੀ ਇੱਕ ਵੱਡਾ ਬਦਲਾਅ ਮੰਨਿਆ ਜਾ ਰਿਹਾ ਹੈ। Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਜੇਕਰ ਤੁਸੀਂ ਅਮਰੀਕਾ ਦਾ VISA ਲੈਣ ਬਾਰੇ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਮਹੱਤਵਪੂਰਨ ਹੈ। ਆਉਣ ਵਾਲੇ ਮਹੀਨਿਆਂ ਦੇ ਵਿੱਚ VISA ਪ੍ਰਕਿਰਿਆ ਦੇ ਵਿੱਚ ਕਈ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਹੁਣ ਪਾਸਪੋਰਟ ਤੋਂ ਲੈ ਕੇ ਇੰਟਰਵਿਊ ਤੱਕ, ਨਵੀਆਂ ਫੀਸਾਂ ਤੱਕ ਸਭ ਕੁਝ ਪਹਿਲਾਂ ਵਰਗਾ ਨਹੀਂ ਰਹੇਗਾ। ਇਸ ਨਵੇਂ ਨਿਯਮ ਦਾ ਸਿੱਧਾ ਅਸਰ ਭਾਰਤੀ VISA ਬਿਨੈਕਾਰਾਂ ਤੇ ਪਵੇਗਾ। ਅਮਰੀਕਾ ਨੇ ਗੈਰ ਪ੍ਰਵਾਸੀ VISA NIV ਨਿਯਮਾਂ ਦੇ ਵਿੱਚ ਵੱਡਾ ਬਦਲਾਅ ਕੀਤਾ ਹੈ। ਹੁਣ ਸਾਰੇ ਬਿਨੈਕਾਰਾਂ ਨੂੰ VISA ਇੰਟਰਵਿਊ ਉਹਨਾਂ ਦੇ ਨਾਗਰਿਕਤਾ ਵਾਲੇ ਦੇਸ਼ ਜਾਂ ਕਾਨੂੰਨੀ ਨਿਵਾਸ ਵਾਲੇ ਸਥਾਨ ਤੇ ਹੀ ਦੇਣੀ ਪਵੇਗੀ। ਇਸ ਦਾ ਮਤਲਬ ਇਹ ਹੈ ਕਿ ਭਾਰਤੀ ਨਾਗਰਿਕ ਹੁਣ ਜਲਦੀ ਯਾਤਰਾ ਕਰਨ ਦੇ ਲਈ ਥਾਈਲੈਂਡ,